ਆਮਰੇ ਥੋੜੀ ਗੱਲ ਹੈ ਵੀ ਇੱਕ ਬੰਦਾ ਮੇਰੇ ਤਾਂ ਹੀ ਨਹੀਂ ਮਰਿਆ ਅੱਜ ਕਾਰ ਵਿੱਚ ਕਾਰ ਵਿੱਚ ਬੰਦਾ ਗੱਲ ਕਰਦੇ ਹੋਣਾ ਪਹਿਲਾ ਨਾਮ ਦੱਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਪ੍ਰਾਪਾਲ ਸਿੰਘ ਮੇਰਾ ਪਿੰਡ ਚੰਡੇ ਆ ਸਾਡੀ ਹੱਦ ਦੇ ਵਿੱਚ ਵੇਖੋ ਨਿਹੰਗ ਸਿੰਘ ਐਕਸੀਡੈਂਟ ਕਰਕੇ ਸਾਰ ਚੂਰ ਲਾਵਾ ਕੋਈ ਆਪਣਾ ਕੋਈ ਵੀਕਲ ਜਿਹਦਾ ਸਾਨੂੰ ਪਤਾ ਨਹੀਂ ਲੱਗਾ ਮਾਰ ਕੇ ਛੁੱਟ ਕੇ ਚੱਲ ਗਿਆ ਸਰ 2 ਘੰਟੇ ਹੋ ਗਏ ਦੀ ਨਿਹੰਗ ਸਿੰਘ ਦੀ ਇਥੇ ਲਾਸ਼ ਛੜਕੇ ਤੇ ਪਈ ਆ ਸਾਨੂੰ ਸ਼ਰਮ ਆਉਂਦੀ ਆ ਪ੍ਰਸ਼ਾਸਨ ਨੂੰ ਸ਼ਰਮਿੰਦਗੀ ਬਾਰ ਬਾਰ ਪੁਲਿਸ ਨੂੰ ਫੋਨ ਥਾਣੇ ਫੋਨ ਐਸਐਚਓ ਨੂੰ ਫੋਨ 2 ਕਿਲੋਮੀਟਰ ਦੇ ਥਾਣਾ ਦੇ ਤੇ ਵੇਖ ਲਓ ਵੀ ਇੱਥੇ ਅੱਜ ਤੱਕ ਕੋਈ ਨਹੀਂ ਆਇਆ ਮੈਂ ਨਾ ਇਹ ਸਰਕਾਰ ਨਾਲ ਦੀ ਪ੍ਰਸ਼ਾਸਨ ਨਾਲ ਕੋਈ ਚੀਜ਼ ਹੀ ਨਹੀਂ ਹੈਗੀ ਇਨਸਾਨੀਅਤ ਹੀ ਖਤਮ ਹੋ ਗਈ ਆ ਨਿਆਂਕ ਸਿੰਘ ਆ ਸਾਡਾ ਬਾਣੇ ਦੇ ਵਿੱਚ ਆ ਮਰੇ ਨੂੰ ਕਿ ਬਾਈ ਚਾਂਸ ਹੈ ਜਿੰਦਾ ਹੁੰਦਾ ਇਹ ਸਹਿਜਦਾ ਹੁੰਦਾ ਆਪਾਂ ਡੈੱਡ ਬਾਡ ਇਹਦਾ ਸਰੀਰ ਹਸਪਤਾਲ ਖੜਦਾ ਹੁੰਦਾ ਚਲ ਬਾਕੀ ਦੇਖੋ ਸਾਰੀਆਂ ਇਹ ਤੇ ਇਹ ਬਚ ਸਕਦਾ ਸੀ ਬਾਰੇ ਇੰਨੇ ਇੰਨੇ ਨਲਾਈਕੇ ਦੀ ਗੱਲ ਇੰਨੇ ਨਲਾਈਕੇ ਦੀ ਗੱਲ ਅਹਿਆਂ ਨੇ ਇਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਜਿੰਦੇ ਜਿਹਦੀ ਵੀ ਇੱਥੇ ਨਗੇਲੀ ਆ ਠੀਕ ਹੈ ਜੀ ਇਸ ਕਰਕੇ ਅਸੀਂ ਸਾਡੀ ਬੇਨਤੀ ਆ ਕਿ ਉੱਤੇ ਅਫਸਰਾਂ ਨੂੰ ਜਿਹੜਾ ਮੈਸੇਜ ਦਿਓ ਮੈਸੇਜ ਦੇ ਕੇ ਤੇ ਇਹਦੀ ਲਾਸ਼ ਜਿਹੜੀ ਆ ਉਹਨੂੰ ਚਕਾਉਣ ਦੀ ਖੇਚ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਜੀ ਵੀਰ ਜਿਹੜਾ ਐਕਸੀਡੈਂਟ ਹੋਇਆ ਜੀ ਕੀ ਕਰਾਂਗੇ ਤੁਸੀਂ ਏ ਜੀ ਭਾਈ ਇਦਾਂ ਗੱਲ ਆ ਵੀ ਐਕਸੀਡੈਂਟ ਹੋਇਆ ਮੇਨ ਜੀਟੀ ਰੋਡ ਤੇ 뎃 ਮਰਨ ਵਾਲੇ ਦਾ ਨਾਮ ਜਸਪਾਲ ਸਿੰਘ ਪਤਰ ਗਰਪੇ ਸਿੰਘ ਪਿੰਡ ਸਾਰਚੂਰ ਥਾਣਾ ਕਣੀਗੀ ਬੰਗਰ ਜ਼ਿਲ੍ਹਾ ਅੰਮ੍ਰਿਤਸਰ ਇਹਨੂੰ ਕੋਈ ਨਾਮ ਲੂਮ ਗੱਡੀ ਕੋਈ ਟੱਕਰ ਮਾਰ ਗਈ ਆ ਟੱਕਰ ਮਾਰ ਗਈ ਆ ਆਪਾਂ ਕਾਰਵਾਈ ਕਰਨ ਲੱਗੇ ਆ ਇਹਨਾਂ ਦੇ ਪ੍ਰਿਆ ਤੇ ਬਿਆਨਾਂ ਦੇ ਪਰਚਾ ਦੇ ਕੇ ਆਪਾਂ ਟੂਲ ਪੁਲਿਸ ਤੋਂ ਗੱਡੀ ਟਰੇਸ ਕਰ ਲਾਂਗੇ ਉਹਨੂੰ ਨਾਮਜ਼ਦ ਕਰਾਂਗੇ ਤੇ ਫਿਰ ਜੋ ਵੀ ਅੱਗੇ ਪ੍ਰੋਸੈਸ ਹੋ ਕਾਨੂੰਨੀ ਕਾਰਵਾਈ ਉਪਰਾਂਗੇ ਸਰ ਪਰਿਵਾਰ ਵੱਲੋਂ ਰੋੜ ਜਾਮ ਵੀ ਕੀਤਾ ਗਿਆ ਕੀ ਕਰ ਨਹੀਂ ਪਰਿਵਾਰ ਵੱਲੋਂ ਚਲੋ ਉਦੋਂ ਕਿਹਾ ਹੈ ਵੀ ਸਾਨੂੰ ਇਹ ਰੋਸ ਹੈ ਵੀ ਪੁਲਿਸ ਨਹੀਂ ਆਈ ਜਦੋਂ ਕੋਈ ਸਾਡੀ ਆਲਰੇਡੀ ਪੁਲਿਸ 20 VIP ਡਿਊਟੀ ਗਈ ਸੀ ਆਪਾਂ ਹਾਜ਼ਰ ਹਾਂ ਉਸੇ ਵੇਲੇ ਆ ਗਏ ਆ ਐਸਾ ਸਾਡੀ ਮੋਕੇ ਤੇ ਬਹੜੀ ਗਿਆ ਐਸਾ ਸਾ ਇਹ ਜਿਹੜਾ ਮਰਿਆ ਜਿਹਦੀ ਉਮਰ ਕਿੰਨੀ ਕੀ ਸੀ ਇਹਦੀ ਉਮਰ ਹੈਗੀ ਜੋ ਕਰੀਬ ਹਾਂ 50 ਸਾਲ अच्छा हां जी इंदांग सिंह सिगा 52 साल उम्र थी के हां जी भाई गुरु जी ਕੀ ਨਾਮ ਹੈ ਕਿਹੜਾ ਪਿੰਡ ਜੇ ਮਨਜੀਤ ਸਿੰਘ ਜੇ ਨਾਮ ਆਪਣਾ ਵਾਹਿਗੁਰੂ ਜੀ ਹਾਂ ਜੀ ਪਿੰਡ ਤੇ ਪਿੰਡ ਕਿਸੇ ਦਰਜੇ ਤੇ ਕੀ ਗੱਲ ਹੋਈ ਜੱਥੇ ਗੱਲਬਾਤ ਇਦਾਂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦਸਮੇਸ਼ ਤਰਨਾ ਦਲ ਤੋਂ ਫੌਜ ਬਾਬਾ ਮੇਜੇ ਸਿੰਘ ਸੋਢੀ ਤੇ ਪਾਸੋਂ ਗੱਲ ਇਦਾਂ ਹੀ ਹੈ ਕਿ ਇੱਥੋਂ ਅਸੀਂ ਰਸਤੇ ਵਿੱਚ ਲੰਘ ਰਹੇ ਸੀ ਤੇ ਫੌਜ ਨਿਹੰਗ ਸਿੰਘ ਫੌਜ ਨੂੰ ਕੋਈ ਇੱਥੇ ਗੱਡੀ ਵਾਲਾ ਕੋਈ ਟੱਕਰ ਮਾਰ ਕੇ ਚਲ ਗਿਆ ਵਾ ਤੇ ਉਹ ਗੱਡੀ ਵਾਲਾ ਟੱਕਰ ਮਾਰ ਕੇ ਫਰਾਰ ਹੋ ਗਿਆ ਵਾ ਉਹ ਨੇਹੰਗ ਸਿੰਘ ਦੀ ਮੌਕੇ ਤੇ ਹੀ ਡੈਥ ਹੋ ਗਈ ਆ ਤੇ ਚਲੋ ਕਥੂ ਨੰਗਲ ਦੀ ਪੁਲਿਸ ਨੇ ਆਣ ਕੇ ਲਿਖੀ ਆਪਣਾ ਕਾਰਵਾਈ ਉਹਨਾਂ ਕਹਿੰਦੇ ਆ ਵੀ ਕਰਾਂਗੇ ਆਪਾਂ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਇਹੋ ਚਾਹੁੰਦੇ ਆ ਵੀ ਉਹ ਆਪਣਾ ਜੋ ਵੀ ਕਾਰਵਾਈ ਬੰਦੀ ਆ ਉਹ ਗੱਡੀ ਜੋ ਵੀ ਟੱਕਰ ਮਾਰ ਕੇ ਗਿਆ ਵਾ ਬੰਦਾ ਉਹਨੂੰ ਜਲਦ ਤੋਂ ਜਲਦ ਫੜਨ ਤੇ ਉਹਦੇ ਉੱਤੇ ਪਰਚਾ ਦਰਜ ਕਰਨ ਦੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ ਨਹੀਂ ਕਰਦਾ ਤੇ ਫਿਰ ਦਲਪੰਥ ਦੀਆਂ ਫੌਜਾਂ ਆਣਗੀਆਂ ਬਾਬੇ ਮੇਜੇ ਸਿੰਘ ਦੀ ਫੌਜ ਹੈਗੀ ਬਾਬੇ ਮੇਜੇ ਸਿੰਘ ਹੋਣੀ ਆਣਗੇ ਆਪ ਹੋਣਗੇ ਠੀਕ ਆ ਜੀ ਹੋਰ ਵੀ ਜਿਹੜੇ ਜਥੇ ਨਾਲ ਸੰਬੰਧ ਰੱਖਦਾ ਵਾ ਸਿੰਘ ਉਹਦੀਆਂ ਵੀ ਫੌਜਾਂ ਆਣਗੀਆਂ ਦਲਪੰਥ ਦੀਆਂ ਆਣਗੀਆਂ ਫਿਰ ਆਪਾਂ ਆਪ ਕਾਰਵਾਈ ਕਰਾਂਗੇ ਪ੍ਰਸ਼ਾਸਨ ਕੋ ਵੀ ਕਰਵਾਵਾਂਗੇ ਵੈਸੇ ਤੇ ਪੁਲਿਸ ਚਾਵੇ ਤੇ ਦੇਣ ਚੜ੍ਹਨ ਤੋਂ ਪਹਿਲਾਂ ਮਲਬੀ ਫੜ ਸਕਦੇ ਜਿੰਨੂੰ ਮਲਬੀ ਕੈਮਰਾ ਲੱਗਾ ਹੋਵੇ ਤੇ ਜੀ ਦੇ ਪੰਪ ਤੇ ਲੱਗੇ ਹੋਰ ਵੀ ਕੈਮਰੇ ਕਾਫੀ ਲੱਗੇ ਨੇ ਤੇ ਅਸੀਂ ਪੁਲਿਸ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਆਪਣਾ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਠੀਕ ਹੈ ਜੀ ਹਾਂ ਜੀ ਕੀ ਨਾਮ ਜੀ ਕੀ ਨਾਮ ਜੀ ਬੀ ਜੀ ਸਿੰਘ ਜੀ ਕੀ ਗੱਲ ਹੋਈ ਤੁਹਾਡੇ ਭਰਾ ਨੂੰ ਵੀ ਬਾਈਕ ਵਾਹਣ ਕੋਈ ਓਵਰਲੋਡ ਕੋਈ ਸਪੀਡ ਦੇ ਮਾਰਗੇ ਚਲ ਗਿਆ ਗੱਪੰਦੇ ਸਾਡੇ ਡਰਾਈਵਰ ਗੱਡੀ ਦੇ ਕੋਈ ਚਲ ਕੇ ਚਲ ਗਿਆ ਕੋ 2 ਘੰਟੇ ਹੋ ਗਏ ਕਿ ਇਹਨੇ ਕਾਰਵਾਈ ਹੋਣ ਤੱਕ ਨਹੀਂ ਕੀਤੀ ਕਿਸ ਨੇ ਇਹਦੇ ਕਿ ਰੋਡ ਜਮ ਬਾਗੀ ਰੋਡ ਜਮ ਤਾਂ ਕੀਤਾ ਸੀ ਤੇ ਫਿਰ ਹੁਣ ਆਣ ਕੇ ਆਣ ਕੇ ਕੋਸਮ ਲਾਜ ਮਾ ਸਕਦੇ ਕੀ ਮੰਗ ਕੀ ਕਰਦੇ ਹੋ ਮੰਗ ਤਾਂ ਸਾਨੂੰ ਇਨਸਾਫ ਚਾਹੀਦਾ ਵਾ ਸਾਨੂੰ ਵੀ ਜਿਸ ਤਰ੍ਹਾਂ ਇਹਨਾਂ ਦਾ ਟੋਲ ਪਲਾਇਆ ਜਦੋਂ ਤੋਂ ਇਹਦੀ ਕੋਈ ਸੀ ਟੀਵੀ ਫੁਟੇਜ ਕੱਢ ਕੇ ਉੱਥੇ ਕਾਰਵਾਈ ਕੀਤੀ ਹੈ ਵਾਣ ਦੇ ਉੱਤੇ ਜਿੰਨੇ ਫੇਟ ਮਾਰੀ ਗਏ ਐਕਸੀਡੈਂਟ ਕੀਤਾ ਜੀ ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਸਾਰਚੂਰ ਦੇ ਪਿੰਡ ਦੇ ਰਹਿਣ ਵਾਲੇ ਜੀ ਠੀਕ ਹੈ ਇਹ ਜਿਹਨੇ ਦਿੱਤਾ ਇਹ ਪੀਨਾ ਜੀ ਦਾ ਨਾਮ ਇਹ ਬਨਜਪਾਲ ਸਿੰਘ ਜੀ ਮੇਰਾ ਭਰਾ ਹੈ ਛੋਟਾ ਜੀ ਜਿਸਪਾਲ ਸਿੰਘ ਦੇ ਪਿਤਾ ਦਾ ਨਾਮ ਕੀ ਸਰਦਾਰ ਗੁਰਪ੍ਰੀਤ ਸਿੰਘ ਜੀ ਮੇਰਾ ਨਾਮ ਗੁਰਨਾਮ ਸਿੰਘ ਹੈ ਜੀ ਕਿਹੜਾ ਪਿੰਡ ਬੰਗਾਲੀ ਖੁਰ ਦਾ ਜੀ ਇਹ ਜਿਹਨੇ ਦਿੱਤਾ ਇਹ ਕੌਣ ਸਾਡੇ ਮਾਮੇ ਦਾ ਬੇਟਾ ਜੀ ਕਿਹੜੇ ਪਿੰਡ ਤੋਂ ਦੇ ਕੀ ਨਾਮ ਸਾਰਜੂਰ ਹੈ ਜਿਸਪਾਲ ਸਿੰਘ ਨਾਮ ਦਾ ਸਰਦਾਰ ਗੁਰਪ੍ਰੀਤ ਸਿੰਘ ਕੀ ਘਟਨਾ ਕੀ ਵਾਪਰੀ ਘਟਨਾ ਇਹ ਜਿੰਤੀਪੁਰੋਂ ਆ ਰ ਇਹ ਗੁਰਦਰਾ ਸਾਹਿਬ ਕਰਦਾ ਡਿਊਟੀ ਇਧਰ ਤੇ ਜਾ ਰਹੇ ਕੋਈ ਸਾਈਡ ਮਾਰ ਕੇ ਛੁੱਟ ਗਿਆ ਆਈਂ ਡੇਢ ਘੰਟਾ ਸਾਨੂੰ ਇੱਥੇ ਖਲੋਤਣ ਹੋ ਗਿਆ ਡੇਢ ਡੇਢ ਘੰਟੇ ਬਾਅਦ ਪ੍ਰਸ਼ਾਸਨ ਇਥੇ ਆਇਆ ਜੀ ਇਹ ਜਿਹੜਾ ਰੂਟ ਸੀਸ਼ਨ ਚੋਂ ਆ ਉਹ ਵੀ ਜਾਮ ਲੱਗਾ ਤੇ ਫਿਰ ਪ੍ਰਸ਼ਾਸਨ ਇਥੇ ਆਇਆ ਜੀ ਅਸੀਂ ਲਾਇਆ ਜੀ ਨਾਲ ਪੱਤਰਕਾਰ ਸਾਡੇ ਭਰਾ ਨਾਲ ਨਿਹੰਗ ਸਿੰਘ ਭਰਾ ਸਾਰੇ ਇਥੇ ਆ ਲਾਗੇ ਝੰਡੇ ਵਾਲੇ ਪਿੰਦੇ ਸਾਰੀ ਸੰਗਤ ਖਲੋ ਕੇ ਤੇ ਫਿਰ ਸਾਰਾ ਪ੍ਰਸ਼ਾਸਨ ਇਥੇ ਸਾਡੇ ਮਤਲਬ ਉਹਨਾਂ ਸਮਝੇ ਪ੍ਰਸ਼ਾਸਨ ਨੂੰ ਕੀ ਮੰਨਦੇ ਤੁਸੀਂ ਆਈਂ ਮੰਗ ਕਰ ਰਹੇ ਸਾਨੂੰ ਜਿਹੜਾ ਮਤਲਬ ਇਹਦਾ ਐਕਸੀਡੈਂਟ ਹੋਇਆ ਵਾ ਉਹਨਾਂ ਸਾਨੂੰ ਕਲੀਅਰ ਹੋਵੇ ਕਿ ਕਿੰਨੇ ਕੀਤਾ ਕਿਹੜਾ ਬੰਦਾ ਮਾਰ ਕੇ ਛੋਡ ਗਿਆ ਨੂੰ ਵੇਖਿਆ ਹੀ ਨਹੀਂ ਕਿਨੇ ਆਣ ਕੇ ਬਾਅਦ ਵਿੱਚ ਪੁਲਿਸ ਬਾਰੇ ਕੀ ਕਿਹਾ ਚੱਲ ਰਿਹਾ ਪੁਲਿਸ ਸਾਡੇ ਸਾਹਮਣੇ ਆ ਜੀ ਡੇਢ ਘੰਟੇ ਬਾਅਦ ਹੁਣ ਆਈ ਹੁਣ ਕਾਰਵਾਈ ਲੱਗੇ ਕੰਮ ਜੀ ਬਾਕੀ ਸੰਗਤਾਂ ਸੰਯੋਗੀ ਨੇ ਸਾਰਾ ਜਾਮ ਕੀਤਾ ਤੇ ਮੁਰਕੇ ਸਾਰੀ ਕਾਰਵਾਈ ਹੋਣ ਲੱਗੀ ਹੈ ਜੀ ਮੇਰਾ ਨਾਮ ਗੁਰਨਾਮ ਸਿੰਘ ਹੈ ਜੀ ਕਿਹੜਾ ਪਿੰਡ ਬੰਗਾਲੀ ਖੁਰ ਦਾ ਜੀ ਇਹ ਜਿਹਨੇ ਜੈਤੂ ਹੀ ਕੋਈ ਸਾਡੇ ਮਾਮੇ ਦਾ ਬੇਟਾ ਜੀ ਕਿਹੜੇ ਪਿੰਡ ਤੋਂ ਦੇ ਕੀ ਨਾਮ ਸਾਰਜੂਰ ਹੈ ਜਿਸਪਾਲ ਸਿੰਘ ਨਾਮ ਦਾ ਸਾਨੂੰ ਗੁਰਪ੍ਰੀਤ ਸਿੰਘ ਕੀ ਘਟਨਾ ਕੀ ਵਾਪਰੀ ਘਟਨਾ ਇਹ ਜੈਨਤੀਪੁਰੋਂ ਆ ਰਿਹਾ ਜੀ ਤੇ ਜਾ ਰਹੇ ਕਿ ਉਹ ਸਾਈਡ ਮਾਰ ਕੇ ਛੁੱਟ ਗਿਆ ਅਹੀਂ ਡੇਢ ਘੰਟਾ ਸਾਨੂੰ ਇੱਥੇ ਖਲੋਤਣ ਹੋ ਗਿਆ ਡੇਢ ਡੇਢ ਘੰਟੇ ਬਾਅਦ ਪ੍ਰਸ਼ਾਸਨ ਇੱਥੇ ਆਇਆ ਜੀ ਉਹ ਵੀ ਐਗਜ਼ਾਮ ਲੱਗਾ ਤੇ ਫਿਰ ਪ੍ਰਸ਼ਾਸਨ ਇੱਥੇ ਆਇਆ ਜੀ ਵਿੱਚ ਅਸੀਂ ਲਾਇਆ ਜੀ ਨਾਲ ਪੱਤਰਕਾਰ ਸਾਡੇ ਭਰਾ ਨਾਲ ਨਿਹੰਗ ਸਿੰਘ ਭਰਾ ਸਾਰੇ ਇੱਥੇ ਆ ਲਗੇ ਝੰਡੇ ਵਾਲੇ ਪੇਨਦੇ ਸਾਰੀ ਸੰਗਤ ਖਲੋ ਕੇ ਤੇ ਫਿਰ ਸਾਰਾ ਪ੍ਰਸ਼ਾਸਨ ਇੱਥੇ ਆਡੇ ਮਤਲਬ ਉਹਨਾਂ ਸਮਝ ਪੱਤਰਕਾਰ ਨੂੰ ਕੀ ਮੰਨਦੇ ਤੁਸੀਂ ਅਹੀਂ ਮੰਗ ਕਰਦੇ ਸਾਨੂੰ ਜਿਹੜਾ ਮਤਲਬ ਇਹਦਾ ਐਕਸੈਂਟ ਹੋਇਆ ਵਾ ਉਹਨਾਂ ਸਾਨੂੰ ਕਲੀਅਰ ਹੋਵੇ ਕਿ ਕਿੰਨੇ ਕੀਤਾ ਕਿਹੜਾ ਬੰਦਾ ਮਾਰ ਕੇ ਛੁੱਟ ਗਿਆ ਨੂੰ ਵੇਖਿਆ ਹੀ ਨਹੀਂ ਕਿਨੇ ਆਣ ਕੇ ਬਾਅਦ ਵਿੱਚ ਸੀ ਪ 1.5 ਘੰਟੇ ਬਾਅਦ ਹੁਣ ਆਈ ਹੁਣ ਕਾਰਵਾਈ ਲੱਗੇ ਕੰਮ ਦੀ ਲਾਗੀ ਸੰਗਤਾਂ ਸੰਯੋਗੀ ਨੇ ਸਾਰਾ ਜਾਮ ਕੀਤਾ ਤੇ ਮੜ ਕੇ ਸਾਰੀ ਕਾਰਵਾਈ ਹੋਣ ਲੱਗੀ ਹੈ